ਤੌਰ ਨਾਲ ਪ੍ਰਿਵ ਦਾ ਵਿਆਹ ਵਾਲੇ ਘਰ ਦੇ ਵਿੱਚ ਜਾਗੂ ਸਪਾਕ ਤੁਰੰਤ ਕੁਲਣਾ ਚੰਨ ਨੇ ਚ ਸੁਰਾਰਨ ਇੱਕ ਨੋਸਵਾਰ ਕਬਿਰਤ ਵਿੱਚ ਜ਼ਖਮੀ ਹੋ ਚੁੱਕਿਆ ਤੇ ਹਸਪਤਾਲ ਦੇ ਵਿੱਚ ਚਿਰ ਇਲਾਜ ਹੈ ਤਾਂ ਕਾਰਤਿਕਾ ਤਸਵੀਰਾਂ ਤੁਹਾਡਾਂ ਸਾਹਮਣੇ ਕਰਵਾਵਾ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲਾ ਘਰ ਦੇ ਵਿੱਚ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਨੇ ਜਾਗੂ ਰਾਤ ਨੂੰ ਕੱਟੀ ਜਾ ਰਹੀ ਸੀਗੀ ਤਾਂ ਉਸ ਦੌਰਾਨ ਟੀਜਸ ਮਗਮ ਦੇ ਦੌਰਾਨ ਜਦੋਂ ਸਾਰੇ ਨੱਚ ਰਹੇ ਹੁੰਦੇ ਨੇ ਤਾਂ ਉਸ ਦੁਨਾਨ ਨਾਲ ਦੇ ਗੁਆਟੀ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਜਿਸ ਤੋਂ ਬਾਅਦ ਦੇ ਵਿੱਚ ਇੱਕ ਜਵਾਨ ਦੇ ਬਾਹਰ ਤੇ ਗੋਲੀ ਲੱਗਦੀ ਆ ਤੇ ਸਿਰ ਉੱਤੇ ਕੋਲੀ ਸ਼ੂਕੇ ਨੰਗ ਚੱਲਦੀ ਹੈ ਜੋ ਸੁਰਾਰਨਾ ਹਸਪਤਾਲ ਦੇ ਵਿੱਚ ਉਹ ਦਾਖਲਾ ਹੈ ਤੁਹਾਨੂੰ ਦੱਸ ਦਿੰਦੇ ਆ ਕਿ ਵਿਦੇਸ਼ ਤੋਂ ਆਇਆ ਹੋਇਆ ਸੀ ਨੌਜਵਾਨ ਜਿਸ ਦਾ ਨਾਮ ਗੁਰਵੀਰ ਸਿੰਘ ਹੈ ਅਤੇ ਜਦੋਂ ਉਹ ਪੂਰੇ ਆਪਣੇ ਵਿਆਸ ਬਾਗ ਨੂੰ ਇੰਜੋਏ ਕਰ ਰਹੇ ਹੁੰਦੇ ਨੇ ਤੇ ਉਸ ਦੌਰਾਨ ਚਾਚੇ ਦੇ ਮੁੰਡੇ ਦੇ ਗੋਲੀ ਲੱਗਦੀ ਹੈ ਦਾੜੇ ਦੇ ਚਾਚੇ ਦੇ ਮੁੰਡੇ ਤੇ ਗੋਲੀ ਲੱਗਦੀ ਹੈ ਜਿਸ ਦੌਰਾਨ ਉਹ ਗੁੱਪੀ ਰੋਕਦ ਵਿੱਚ ਜ਼ਖਮ ਹੋ ਜਾਂਦਾ ਹੈ ਅਤੇ ਜਿੱਥੇ ਸਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਸੀ ਉੱਥੇ ਮੌਕੇ ਉੱਤੇ ਹੀ ਤਣਾਅ ਵਾਲਾ ਮਾਹੌਲ ਬਣ ਜਾਂਦਾ ਹੈ ਤੇ ਤਸਵੀਰਾਂ ਘਟਕਾ ਸਾਂਝਾ ਕਰਵਾ ਰਿਹਾ ਜਿੱਥੇ ਇੱਕ ਦਿਨ ਪਹਿਲਾਂ ਜਿਹੜੇ ਸਾਰੇ ਜਾਣੇ ਨੱਚ ਰਹੇ ਸੀ ਟੱਪ ਰਹੇ ਸੀ ਖੁਸ਼ੀਆਂ ਮਨਾ ਰਹੇ ਸੀ ਪਰ ਅਚਾਨਕ ਜਦੋਂ ਇੱਥੇ ਜਾਗੋ ਸਮਾਗਮ ਦੇ ਦੌਰਾਨ ਗੋਲੀ ਚੱਲਦੀ ਹੈ ਤਾਂ ਹਰ ਇੱਕ ਕਿਸੇ ਦੀਆਂ ਕਹਿ ਲਿਆ ਜਾਵੇ ਕਿ ਹਰ ਕਿਸੇ ਦਾ ਚਿਹਰਾ ਜਿਹੜਾ ਮਾਇੂਸ ਹੋ ਜਾਂਦਾ ਹੈ ਅਫੜਾ ਤਫੜੀ ਦਾ ਮਾਹੌਲ ਬਣ ਜਾਂਦਾ ਹੈ ਤੁਹਾਨੂੰ ਦੱਸਣੇ ਕਿ ਪੂਰਾ ਮਾਮਲਾ ਜਿਹੜਾ ਹੈ ਮਾਚੀਵਾੜਾ ਸਾਹਿਬ ਦੇ ਥਾਣਾ ਹੂਮਕਲਾ ਰਦੀਨ ਪੈਂਦੇ ਪਿੰਡ ਕੋਟ ਕੰਗੁਰਾਏ ਤੋਂ ਸਾਹਮਣੇ ਹੈ ਜਿੱਥੇ ਜਾਗੂ ਸਮਾਗਮ ਦੁਰਾ ਜਿਹੜੀਆਂ ਨੇ ਕੋਲੀਆਂ ਚੱਲੀਆਂ ਨੇ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਪੁਰਾਣੀ ਰஞ்சிਸ਼ ਸੀ ਤੇ ਪਿੰਡ ਦੇ ਵਿੱਚ ਜਗ੍ਹਾ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ ਜ਼ਗਰ ਤੇ ਇਸ ਸੰਬੰਧ ਵਿੱਚ ਗਵਰਡੀ ਵੱਲੋਂ ਗੋਲੀ ਮਾਰ ਉਸ ਵੱਲੋਂ ਚਰਾਈਆਂ ਗਈਆਂ ਜਿਸ ਦੌਰਾਨ ਕਹਿ ਲਿਆ ਜਾਵੇ ਕਿ ਮਾਰਨ ਦੀ ਪੂਰੀ ਨੀਅਤ ਬਣਾਈ ਹੋਈ ਸੀ ਉਸ ਵੱਲੋਂ ਤੇ ਸਿੱਧਾ ਆਪਣੇ ਚਵਾਰੇ ਉੱਤੇ ਚੜ ਕੇ ਉਸ ਵੱਲੋਂ ਜਿਹੜੇ ਜਿਹੜੇ ਨੱਚਦੇ ਸੀਗੇ ਉਹਨਾਂ ਉੱਤੇ ਗੋਲ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਪਰ ਗਨੀਮਤ ਇਹ ਰਹੀ ਹੈ ਕਿ ਇਸ ਵਿਚਾਲੇ ਹਲੇ ਤੱਕ ਕੋਈ ਜਾਣੇ ਨੁਕਸਾਨ ਨਹੀਂ ਹੋਇਆ ਪਰ ਇੱਕ ਨੌਜਵਾਨ ਜਿਹੜਾ ਕਬੀਰ ਉੱਤੇ ਜ਼ਖਮੀ ਹੋ ਗਿਆ ਕਿਆ ਤਾਂ ਪੂਰੇ ਮਾਮਲੇ ਨੂੰ ਬਿਆਨ ਕਰਦਿਆਂ ਹੋਇਆ ਪਿੜਤ ਪਰਿਵਾਰਾ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਸੁਣਦੇ ਆਂ ਆਈ ਮੇਰੇ ਤੋਂ ਪਿੰਡ ਕੋਟ ਗੰਗੂ ਦਾ ਜਿਹੜੀ ਰਾਤ ਗੋਲੀ ਚੱਲੀ ਆ ਕਿਹਦੇ ਤੇ ਚੱਲੀ ਇਹ ਮੇਰੇ ਮੁੰਡੇ ਤੇ ਚੱਲੀ ਆ ਜੀ ਮੰਦਿਰ ਦੇ ਉੱਤੇ ਅਸੀਂ ਉਹ ਰੋਕਿਆ ਵੀ ਵੀ ਤੂੰ ਸਿਆਣਾ ਬਿਆਣਾ ਇਹ ਕੀ ਕਰਦਾ ਉਹ ਨਹੀਂ ਮੰਨਿਆ ਮਾਵਾ ਭੈਣਾਂ ਦੀਆਂ ਸਾਨੂੰ ਗਾਲਾਂ ਕੱਢੀਆਂ ਕਈ ਵੱਲੇ ਕੱਢਦਾ ਸੀ ਫੇ ਨਹੀਂ ਮੰਨਿਆ ਅਸੀਂ ਕਿਹਾ ਵੀ ਥੱਲੇ ਆ ਵੀ ਇਕ ਕਲ ਆ ਉਹ ਕਲ ਆ ਵੀ ਤਲ ਜਾ ਨਹੀਂ ਚਲਿਆ ਇੱਥੇ ਬਹੁਤ ਨਿਆਣੇ ਸੀ ਪ੍ਰੋਗਰਾਮ ਦੇ ਵਿੱਚ 15-20 ਬੱਚੇ ਸੀ ਇੱਥੇ ਡੀਜੇ ਦੇ ਨਾਲ ਕੁੜੀਆਂ ਸੀ ਕੁੜੀਆਂ ਸੀ ਤੇ ਪੁਲਿਸ ਵਾਲੇ ਮੁਲਾਜ਼ਮ ਸੀ ਉਹਨਾਂ ਨੇ ਕਿਹਾ ਉਹਨਾਂ ਦੇ ਕਹਿਤ ਵੀ ਨਹੀਂ ਮੰਨਿਆ ਉਹਦੀ ਹਾਜ਼ਰੀ ਦੇ ਵਿੱਚ ਇੱਕ ਫੈਰ ਕੀਤਾ ਉਹ ਮੇਰੇ ਲੱਗਦਾ ਉਹਦੇ ਵੱਲੋਂ ਬੁਲਾ ਗਿਆ ਸੀ ਜਾਂ ਕੀ ਸੀ ਉਹ ਉਹਦੇ ਕਿੰਨੇ ਹੋ ਜੀ ਯਾਨੀ ਮੁਲਾਜ਼ਮ ਨੇ ਮੈਨੂੰ ਵੀ ਕਿਹਾ ਵੀ ਇਹਦਾ ਕਾਲਿਆ ਨਾ ਰੋਲਾ ਇੱਥੇ ਆ ਕੇ ਕਹਿੰਦਾ ਸੀ ਦੇਖਿਆ ਵੀ ਹੋਰ ਮਸਲਾ ਉਹਨਾਂ ਨੇ ਰੁਕਿਆ ਉਹਨਾਂ ਦੇ ਰੁਕਣ ਤੇ ਵੀ ਨਹੀਂ ਰੁਕਿਆ ਉਹਨੇ ਫੇਰ ਵੀਡੀਓ ਨੂੰ ਗਾਲਾਂ ਕੱਢੀਆਂ ਤੇ ਨਾਲੇ ੱਟਕੇ ਮਾਰੇ ਜਦੋਂ ਗੋਲੀ ਚੱਲੀਏ ਕਿਸੇ ਦਾ ਨਾਮ ਹੋ ਸੀ ਮੌਲ ਜਮੇ ਸ਼ਾਂਤਮਈ ਸੀ ਪਹਿਲਾਂ ਹਾਂ ਆਪਣਾ ਤਾਂ ਬੜੀ ਮੱਚੀ ਸੀ ਬੱਚਿਆਂ ਦੇ ਵਿੱਚ ਇਥੇ ਬਹਿਦੇ ਫਿਰਦੇ ਸੀ ਬਹਿਦੇ ਸਾਰੇ ਡਰ ਕੇ ਪਰੇ ਹੋ ਗਏ ਵੀ ਸਾਡੇ ਨਾਲ ਮਾਰ ਦਗੇ ਉੱਪਰ ਵੱਧਰੇ ਤੇ ਖੜਾ ਕੇ ਵੀ ਵਿਆਹ ਦੇ ਵਿੱਚ ਬੁਲਾਇ ਨਹੀਂ ਗਿਆ ਵਿਆਹ ਦੇ ਵਿੱਚ ਇਹਨੂੰ ਕੋਈ ਕਾਟ ਨਹੀਂ ਕੋਈ ਭੋਗਦਾ ਨਹੀਂ ਕੋਈ ਪਾਰਟੀ ਦਾ ਨਹੀਂ ਕੋਈ ਕਾਫੇ ਦਾ ਇਹਨੂੰ ਹੋਇਆ ਨਹੀਂ ਸਾਡੀ ਬੋਲਚਾਲ ਨਹੀਂ ਗੜਿਆਂ ਦਾ ਰੋਵਾ ਸਰ ਕਿੰਨੀ ਕੁ ਪੁਰਾਣੀ ਹੈ ਰਾਂਜੀਸ ਕੋ ਇਹ ਹੋਊ 2-3 ਸਾਲ ਦੀ ਸਾਡੇ ਤੇ 3-4 ਹਲੇ ਦਾ ਤਹਿਸੀਲਦਾਰ ਦੇ ਨੇ ਰਿਪੋਰਟ ਦੇਤੀ। ਅਸੀਂ ਉੱਤੇ ਹਾਜ਼ਰੀ ਲਵਾਏ ਆ। ਸਰਕਾਰ ਨੇ ਸਾਡੇ ਗੜੇ ਸਰਕਾਰੀ ਨੇ ਉਹ ਸਾਡੇ ਕਿ ਨਹੀਂ ਕਰੇ। ਛੋਡੇ ਵੱਲੋਂ ਵੀ ਪਹਿਲਾਂ ਕੋਈ ਕੰਪਲੇਂਟ ਦਸਤੀ ਕੀਤੀ ਹੈ। ਅਸੀਂ ਕੋਈ ਕੰਪਲੇਂਟ ਨਹੀਂ ਜੀ ਕਿਤੇ ਕਰੀ। ਜਿਸ ਤਰ੍ਹਾਂ ਉਹਨਾਂ ਦੇਖਦੇ ਨੇ ਗੁਰੂ। ਇਹਦਾ ਬੈਕ ਪਿੰਡ 'ਚ ਜਿਵੇਂ 0 ਆ। ਗੁਰੂ ਘਰ ਜਾਂਦਾ ਉੱਥੇ ਰੌਲਾ, ਕਿਤੇ ਉਹ ਫਾਕਸ਼ਨ ਤੇ ਜਾਂਦਾ ਉੱਥੇ ਰੌਲਾ, ਕਿਤੇ ਜੇ ਵੀ ਪ੍ਰੋਗਰਾਮ ਹੈ ਰੌਲਾ ਪਾਉਂਦਾ। ਡੈਸ਼ ਪਾਉਂਦਾ ਲੋਕਾਂ ਤੇ। ਇਹ ਪੁਲਿਸ ਕਰਮਚਾਰੀ ਚੜਚੁੰਮ ਨਹੀਂ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ ਕੋਈ ਨਹੀਂ ਕਰੀ ਜੀ ਮਗਰੋਂ ਦੋ ਗੱਡੀਆਂ ਹੋਰ ਆਈਆਂ ਨੇ ਉਹ ਉਹਨਾਂ ਨੇ ਗ੍ਰਿਫਤਾਰ ਕਰ ਹਾਂਜੀ ਕੀ ਨਾਮ ਮੇਰਾ ਨਾਮ ਜਗਦੀਪ ਸਿੰਘ ਸਰਸਦਾ ਹਰਮਿੰਦਰ ਸਿੰਘ ਪਿੰਡ ਕੋਟਗੰਗੁਰਾ ਮੇਰਾ ਭਤੀਜਾ ਗੁਰਵੀਰ ਸਿੰਘ ਪੁੱਤਰ ਹਰਬੰਸ ਸਿੰਘ ਜੋ ਕਿ ਵਿਦੇਸ਼ ਵਿੱਚੋਂ ਆਇਆ ਉਹਦਾ ਵਿਆਹ ਸੀ ਵਿਆਦੀ ਪਾਰਟੀ ਦੇ ਸੰਬੰਧ ਦੇ ਵਿੱਚ ਜਾਗੋ ਦਾ ਸਾਡੇ ਪ੍ਰੋਗਰਾਮ ਸੀ ਅਸੀਂ ਪ੍ਰੋਗਰਾਮ ਇੱਥੇ ਰਸਤੇ ਦੇ ਵਿੱਚ ਹੀ ਕਰ ਰਹੇ ਸੀਗੇ ਤੇ ਜਗਦੀਸ਼ ਸਿੰਘ ਦੀਸ਼ਾ ਪੁੱਤਰ ਹਰਨਾਮ ਸਿੰਘ ਮਲਕੀਤ ਸਿੰਘ ਪੁੱਤਰ ਹਰਨਾਮ ਸਿੰਘ ਇਹਦੀਆਂ ਜੋ ਦੁਕਾਨਾਂ ਨੇ ਦੁਕਾਨਾਂ ਦੇ ਉੱਪਰ ਖੜਾ ਇਹ ਸਾਡੇ ਜੋ ਡਾਂਸ ਫਲੋਰ ਦੇ ਉੱਪਰ ਰੇਡੀ ਦੇ ਵਿੱਚ ਸਾਡੀ ਨੇੜੀ ਤੇ ਨੱਚ ਰਹੀ ਸੀ ਉਹਨਾਂ ਦੀ ਵੀਡੀਓ ਬਣਾ ਰਿਹਾ ਸੀ ਵੀਡੀਓ ਬਣਾ ਕੇ ਇਹਨੇ ਬਨੇਰੇ ਦੇ ਉੱਪਰ ਦੋ ਪੈਗ ਰੱਖੇ ਸੀ ਤੇ ਅਸੀਂ ਸਿਆਣੇ ਬੰਦਿਆਂ ਨੇ ਦੋ ਤਿੰਨ ਕਿਹਾ ਵੀ ਤੂੰ ਨਾ ਇਹ ਕੰਮ ਕਰ ਆਪਦਾ ਚੱਲੇ ਜਾ ਤੈਨੂੰ ਕਿਹੜਾ ਕੋਈ ਸੁਭਾ ਪੱਤਰ ਵੀ ਤੂੰ ਆਪਦੇ ਘਰੇ ਜਾ ਇਹ ਨਹੀਂ ਟਲਿਆ ਤੈਨੂੰ ਦੁਬਾਰ ਫੇਰ ਰੁਕਨੇ ਇਹ ਖੜੇ ਨੇ ਦੋ ਤਿੰਨ ਹਵਾਈ ਫੇਰ ਮਾਰੇ ਵਾਈਫਰ ਮਾਰਨ ਤੋਂ ਬਾਅਦ ਇਹਨੇ ਫਿਰ ਗਲਾਸ ਮਾਰਿਆ ਕੱਚ ਦਾ ਡੀਜੇ ਦੇ ਉੱਪਰ ਲੱਗਿਆ ਉਦੋਂ ਬਾਅਦ ਸਾਡੇ ਘਰ ਦੇ ਵਿੱਚ ਲੱਗਿਆ ਜੋ ਅਸੀਂ ਤੁਹਾਨੂੰ ਦਿਖਾਉਨੇ ਆ ਜਿਹੜੀ ਪਸਤੌਣ ਵਾਲਾ ਇਹਨਾਂ ਨੇ ਗੋਲੀਆਂ ਚ ਭੰਈਆਂ ਨੇ ਹਾਂਜੀ ਹੋਰ ਇਹਨਾਂ ਕੋਲ ਹੈ ਉਹਦਾ ਲਾਇਸੈਂਸ ਉਹਦਾ ਲਾਇਸੈਂਸ ਹੈ ਜਾਂ ਨਹੀਂ ਹੈ ਪਰ ਦਸਾਨੀ ਦੇ ਬਾਰੇ ਕੋਈ ਪਤਾ ਨਹੀਂ ਜਾਣੀ ਇਹਦੇ ਕੋਲ ਪਿਸਤੌਲ ਸੀਗਾ ਕੱਲ ਸ਼ਰੀਆਮ ਕਰਦਾ ਸੀਗਾ ਕਿੰਨੇ ਕ ਵਜੇ ਕੱਟਣਾ ਇਹ ਸਵੇਕ 12 ਵਜੇ ਦੀ ਯਾਰਾ ਸਵੇਕ 12 ਵਜੇ ਦੀ ਇਹੇ ਕੱਟਣਾ ਉਦੋਂ ਬਾਅਦ ਇਹ ਜੰਨੇ ਅਸੀਂ ਇਹਨੂੰ ਰੋਕਿਆ ਤਾਂ ਪੁਲਿਸ ਦੀ ਗੱਡੀ ਇੱਕ ਜੋ ਸੜਕ ਸੁਰੱਖਿਆ ਦੀ ਇਹਦੀ ਨਾ ਉਹ ਨੰਬਰ ਤੁਹਾਨੂੰ ਮੈਂ ਦੇ ਦੂੰਗਾ ਤੇ ਇਹ ਉਹ ਤੁਹਾਡੇ ਵੱਲੋਂ ਬੁਲਾਏ ਹੋਏ ਸੀਗੇ ਨਹੀਂ ਅਸੀਂ ਕੋਈ ਨਹੀਂ ਬੁਲਾਇਆ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿਉਂ ਆਏ ਹੋ ਕਹਿੰਦੇ ਵੀ ਅਸੀਂ ਤਾਂ ਇਹਦੇ ਕੋਲੇ ਸੀ ਇਹਨੂੰ ਕਾਲੇ ਤੰਗ ਕਰਦੇ ਆ ਇਹਨੇ ਰੈਂਟ ਤੇ ਦਿੱਤਾ ਰਸਤਾ ਦੀ ਬੈਕ ਸਾਈਡ ਤੇ ਆ ਅਸੀਂ ਕਹਿੰਦੇ ਜੇ ਰੈਂਟ ਤੇ ਜਿਹਨੂੰ ਕਾਲੇ ਤੰਗ ਤੰਗ ਕਰਦੇ ਨੇ ਤਾਂ ਪੀਸੀਆਰ ਆਉਂਦੀ ਤੁਹਾਡੇ ਦਾ ਸੜਕ ਸੁਰੱਖਿਆ ਵਾਲਾ ਤੁਹਾਡਾ ਕੀ ਕੰਮ ਫਿਰ ਉਹਨਾਂ ਨੇ ਕੋਈ ਸਾਨੂੰ ਜਵਾਬ ਨਹੀਂ ਦਿੱਤਾ ਫਿਰ ਉਹ ਇਹਨੇ ਉੱਥੋਂ ਦਰਵਾਜ਼ੇ ਤੋਂ ਖੜ ਕੇ ਫਿਰ ਇਹਨਾਂ ਨੇ ਦੋ ਗੋਲੀਆਂ ਉੱਥੋਂ ਮਾਰੀਆਂ ਉਹ ਸਿੱਧੀ ਮੇਰੇ ਭਤੀਜੇ ਦੇ ਬਾਹ ਦੇ ਵਿੱਚ ਲੱਗੀ ਦੋ ਗੋਲੀਆਂ ਬਾਹ ਦੇ ਵਿੱਚ ਲੱਗੀਆਂ ਨੇ ਇੱਕ ਪੂਰੇ ਮੱਥੇ ਦੇ ਉੱਪਰ ਚ ਉਹਦਾ ਸਰਲਾ ਲੱਗਿਆ ਹੋਇਆ ਤੇ ਉਹ ਹਸਪੀਟਲ ਦੇ ਵਿੱਚ ਐਡਮਿਟ ਆ ਅੱਜ ਆਪਰੇਸ਼ਨ ਹੋਊਗਾ ਉਹਦਾ ਤੇ ਉਹ ਜੱਟ ਲੱਗੇ ਰ ਕੀ ਨਾਂ ਉਹਦਾ ਉਹਦਾ ਨਾਮ ਹੈਗਾ ਮਨਦੀਪ ਸਿੰਘ ਇਹ ਮੇਰਾ ਹੈਗਾ ਆਪਣੇ ਭਰਾ ਅਜਮੇਰ ਸਿੰਘ ਇਹਨਾਂ ਦਾ ਬੇਟਾ ਹੋ ਘਰ ਦੇ ਸਾਹਮਣੇ ਇਹਨਾਂ ਚ ਸਰਿਆਂ ਗੋਲੀਆਂ ਮਾਰੀਆਂ ਪ੍ਰਾਣੀ ਇਹ ਰੰਜਸ਼ ਜੋ ਇਹਦੇ ਸਾਡੇ ਨਾਲ ਕਈ ਵਾਰੀ ਪਹਿਲਾਂ ਔਖਾ ਭਾਰੀ ਵੀ ਸਾਡਾ ਕੰਪਲੇਂਟ ਵੀ ਹੋਈ ਆ ਪੁਲਿਸ ਦੇ ਵਿੱਚ ਵੀ ਇਹ ਰੂੜੀ ਖਾ ਦੇ ਇੱਥੇ ਲਾਉਂਦੇ ਆ ਹਾਲਾਂਕਿ ਉਹ ਪੰਚਾਇਤ ਜੋ ਜਗ੍ਹਾ ਅਲਾਟਮੈਂਟ ਕੀਤੀ ਹੋਈ ਆ ਉਹਦੇ ਸਬੰਧ ਵਿੱਚ ਸਾਨੂੰ ਲੱਗਿਆ ਪਰ ਮਹਿਕਮਾ ਸਰ ਉਹਦੀ ਇਨਕੁਆਇਰੀ ਕਰਕੇ ਲੈ ਚੁੱਕਿਆ ਉਹ ਕਹਿੰਦੇ ਸਹੀ ਨੇ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਕਿ ਅਲਾਟਮੈਂਟ ਤੌਰ ਤੇ ਲੱਗੀਆਂ ਹੋਈਆਂ ਨੇ ਉਹਦੇ ਵਿੱਚ ਮਹਿਕਮਾ ਵੀ ਆ ਕੇ ਦੋ ਤਿੰਨ ਵਾਰੀ ਮੌਕਾ ਦੇਖ ਗਿਆ ਜਿਹੜਾ ਪੁਲਿਸ ਮਲਾਜ ਨੂੰ ਰਾਤ ਨੂੰ ਆ ਕੇ ਹਾਂਜੀ ਕਰ ਦਿੱਤਾ ਗਿਆ ਇਹ ਫਿਰ ਅਸੀਂ 100 ਨੰਬਰ ਦੇ ਉੱਪਰ ਕੰਪਲੇਂਟ ਕੀਤੀ ਮੈਂ 100 ਨੰਬਰ ਦੇ ਉੱਪਰ ਐਮਰਜੈਂਸੀ ਕਾਲ ਕਰਕੇ ਫੇ ਪੁਲਿਸ ਆਈ ਪੁਲਿਸ ਦੀਆਂ ਦੋ ਗੱਡੀਆਂ ਆਈਆਂ ਬੜਾ ਔਖਾ ਕਹਿਣ ਤੇ ਫਿਰ ਅਸੀਂ ਇਹਨੂੰ ਅਰੈਸਟ ਕਰਵਾਇਆ ਫਿਰ ਉਹ ਰਫਤੀ ਲੈ ਗਏ ਬਾਕੀ ਐਫ ਆਰ ਵੀ ਉਹਨਾਂ ਨੇ ਕੱਟੀ ਆ ਉਹਦੇ ਵਿੱਚ ਨੌ ਵੀ ਇਹਨਾਂ ਨੇ ਜਗਦੀਸ਼ ਸਿੰਘ ਅਸਲੀ ਦੀਸ਼ਾ ਇਹਨਾਂ ਨੇ ਚੀਮਾ ਦਿੱਤਾ ਗਲਤੀ ਨੂੰ ਚਲੋ ਦਰਸਤੀ ਕਰਵਾਉਣੀ ਆ ਅਸੀਂ ਜਿਹੜੇ ਪੁਲਿਸ ਮੁਲਾਜ਼ਮ ਤੁਸੀਂ ਕਹਿ ਰਹੇ ਹੋ ਗੱਡੀ ਖੜੀ ਸੀ ਉਹਨਾਂ ਵੱਲੋਂ ਕੋਈ ਕਾਰਵਾਈ ਕੀਤੀ ਗਈ ਆ ਜਾਂ ਨਹੀਂ ਨਹੀਂ ਉਹਨਾਂ ਵੱਲੋਂ ਕੋਈ ਨਹੀਂ ਉਹਨਾਂ ਨੇ ਤਾਂ ਚਲੋ ਉਹ ਗੋੜੀ ਚਲਾਉਂਦੀ ਵਾਹ ਉੱਪਰੋਂ ਕਰਤੀ ਰਹੀ ਬੰਦਕ ਜਿਵੇਂ ਆਪਾਂ ਕੋਲ ਖੜੇ ਆ ਉਹਨਾਂ ਨੇ ਵਾਹ ਉੱਪਰੋਂ ਚੱਕਤੀ ਨਹੀਂ ਤਾਂ ਦੋ ਤਿੰਨ ਬੰਦਿਆਂ ਦੇ ਹੁਰਦ ਦੇ ਲੱਗਦੀ ਪੁਲਿਸ ਮੁਲਾਜ਼ਮ ਕੋਲ ਸੀ ਉਹਦਾ ਹਾਂਜੀ ਹਾਂ ਉਦੋਂ ਕੋਲ ਸੀ ਉਹ ਗੇਟ ਕੋਲੇ ਖੜੇ ਸੀ ਕਿੰਨੇ ਮੁਲਾਜ਼ਮ ਸੀ ਦੋ ਸੀ ਇਹ ਮੈਂ ਕਹਿੰਦਾ ਇਸ ਸਬੰਧ ਦੇ ਵਿੱਚ ਉੱਪਰ ਸ਼ਕਤੀ ਤੋਂ ਸ਼ਕਤੀ ਕਾਰਵਾਈ ਹੋਣੀ ਚਾਹੀਦੀ ਆ ਹਾਲਾਂਕਿ ਇਹ ਲੋਕਾਂ ਦੇ ਪਿੰਡ ਦੇ ਵਿੱਚ ਇਹਨੇ ਬੜੀ ਦਹਿਸ਼ਤ ਪਾਈ ਹੋਈ ਆ ਮੈਂ ਐਨ ਆਰ ਆਈਆਂ ਮੇਰੀ ਫਲਾਣੇ ਮੰਤਰੀ ਨਾਲ ਮੇਰੀ ਭਗਵੰਤ ਮਾਨ ਨਾਲ ਮੇਰੀ ਫਲਾਣੇ ਨਾਲ ਮੇਰੀ ਮੇਰੀ ਐਸ ਐਸ ਪੀ ਨਾਲ ਮੇਰੀ ਡੀਜੀਪੀ ਨਾਲ ਗੱਲਬਾਤ ਇਹੋ ਕਹਿ ਕੇ ਆਲੇ-ਦਾਲੇ ਜਿਹੜੀ ਪੁਲਿਸ ਨੂੰ ਆ ਉਹਨੂੰ ਇਹ ਟੌਰਚ ਇੱਕ ਤਰ੍ਹਾਂ ਦਾ ਕਰ ਰਿਹਾ ਉਹਨਾਂ ਨੂੰ ਉਹਨੇ ਉੱਪਰ ਪ੍ਰੈਸ਼ਰ ਬਣਾ ਰਿਹਾ ਇਹ ਪਿੰਡ ਦੇ ਵਿੱਚ ਪਿੰਡ ਦਾ ਕੈਰੇਕਟਰ ਇਹਦਾ ਬਹੁਤ ਬੈਡ ਆ ਪਰ ਨਾ ਕਈ ਵਾਰੀ ਇਹਦੀ ਪੁਲਿਸ ਕਾਰਵਾਈ ਹੋ ਚੁੱਕੀ ਆ ਪਰ ਠੋਸ ਕਾਰਵਾਈ ਕਿਸੇ ਨੇ ਨਹੀਂ ਕੀਤੀ ਹਾਲੇ ਤੱਕ ਸਾਰਾ ਬਾਅਦ ਚ ਰਫਾ ਦਬਕਾ ਨਾ ਦਿੰਦਾ ਸਰ ਜਿਹੜੇ ਰਾਤ ਇਹ ਮਾਮਲਾ ਜਿਹੜੇ ਗੋਰੀ ਚਲੀ ਹੋਵੇ ਇਹ ਸਾਨੂੰ ਨੂੰ ਇਤਲਾ ਮਿਲੀ ਸੀ ਰਾਤ 12:00 ਵਜੇ ਦੇ ਖਰੀਬ ਪਹਿਲਾਂ ਕਿਹੜੀ ਲੜਾਈ ਝਗੜਾ ਹੋ ਰਿਹਾ ਕੋਟ ਗੰਗੂਰਾਏ ਉਸ ਤੋਂ ਬਾਅਦ ਜਦੋਂ ਉੱਥੇ ਆਪਣੀ ਫੁਟਸ ਪਾਰਟੀ ਪਹੁੰਚੀ ਪਤਾ ਲੱਗਿਆ ਵੀ ਮਨਜਨ ਮਨਦੀਪ ਸਿੰਘ ਸਾਨੂੰ ਆ ਅਜਮੇਰ ਸਿੰਘ ਵਾਸੀ ਕੋਟ ਗੰਗੂਰਾਏ ਦੇ ਗੋਰੀਆਂ ਲੱਗੀਆਂ ਨੇ ਤੇ ਉਸ ਤੋਂ ਬਾਅਦ ਜਾ ਕੇ ਜਿਹੜਾ ਸਿਵਲ ਹਸਪਤਲ ਸਿੱਧੂ ਸੋਰੀ ਸਿੱਧੂ ਹਸਪਤਲ ਦਾ ਦਾਖਲ ਸੀਗਾ ਉੱਥੇ ਜਾ ਕੇ ਉਹਦਾ ਬਿਆਨ ਅਫੀਸਰ ਕੀਤਾ ਗਿਆ ਤੇ ਉਹਦੇ ਤਿੰਨ ਫੇਰ ਹੋਈ ਸੀਗੇ ਦੋ ਤਿੰਨ ਉਹਨੇ ਹਵਾਈ ਕੀਤੀ ਤੇ ਤਿੰਨ ਫੇਰ ਚੋਂ ਇੱਕ ਖੱਬੇ ਮੱਥੇ ਦੇ ਕੋਲ ਨਹੀਂ ਲੰਘਿਆ ਇੱਕ ਖੱਬੀ ਕੋਣੀ ਦੇ ਦੋ ਫੇਰ ਨਾਲ ਵੀ ਲੱਗੇ ਨੇ ਪੰਤਾ ਜੀ ਕੋਲ ਠੀਕ ਠਾਕ ਹੈ ਅਸੀਂ ਕਾਰਵਾਈ ਕਰਤੀ ਹੈ ਤੇ ਮਗਰਦਮਾਂ ਦਾ ਅਜ ਕਰ ਤੇ આરોપી ਫੜਲੇ ਤਾਂ ਜੀ ਫਾਇਦਾ ਤਾਂ ਕੀ ਅਗੇ ਆਪਣੇ ਗਿਆ ਵਾ ਰੁਟੀ ਅਪਸਰਾਂ ਪਤਾ ਕਰ ਲੈਣੇ ਹੁਣ ਫੜ ਲਿਆ ਉਹ ਤਕਰੀਬਨ ਮੈਨੂੰ ਪਤਾ ਕਰਕੇ ਦੱਸਣਾ ਤੁਹਾਨੂੰ ਕਿ ਮੈਂ ਰਾਉਂਡ ਆਫ ਤਾਂ ਕਰ ਲਿਆ ਸੀ ਆਪਾਂ ਰਾਉਂਡ ਆਫ ਕਰ ਲਿਆ ਹਾਂ